ਚਾਪ ਲੈਣ ਤੋਂ ਬਾਅਦ ਅਸੀਂ A point ਤੇ B point ਦੋ ਪੁਆਇੰਟਸ ਦਿਆਂਗੇ ਔਰ ਜਿਵੇਂ ਸਵਾਲ ਦੇ ਵਿੱਚ ਦਿੱਤਾ ਗਿਆ E ਬਿੰਦੂ ਬਾਹਰ ਲਵਾਂਗੇ ਔਰ E A B ਨੂੰ ਆਪਸ ਦੇ ਵਿੱਚ ਮਿਲਾਵਾਂਗੇ। ਇਹਨਾਂ ਤਿੰਨਾਂ ਪੁਆਇੰਟਸ ਨੂੰ ਆਪਸ ਵਿੱਚ ਮਿਲਾਉਣ ਤੋਂ ਬਾਅਦ ਅਸੀਂ ਕੰਪਾਸ ਦੀ ਸਹਾਇਤਾ ਦੇ ਨਾਲ B point ਤੋਂ ਇੱਕ ਚਾਪ ਲਗਾਵਾਂਗੇ E ਔਰ B ਦਾ ਅੱਧ ਕਰਨ ਵਾਸਤੇ। ਚਾਪ ਲਗਾਵਾਂਗੇ ਔਰ ਇੰਨੀ ਹੀ ਦੂਰੀ ਤੇ ਆਪਾਂ ਦੂਸਰੇ ਪਾਸੇ ਚਾਪ ਲਗਾਵਾਂਗੇ। ਪਹਿਲਾਂ ਚਾਪ ਅਸੀਂ ਲਾਈ ਔਰ ਇੰਨੀ ਹੀ ਦੂਰੀ ਤੇ E point ਤੋਂ ਉਨੀ ਹੀ ਕੰਪਾਸ ਖੋਲ੍ਹ ਕੇ ਆਪਾਂ ਪਹਿਲਾਂ ਲਗਾਈ ਗਈ ਚਾਪ ਦਾ ਨਾਲ ਮਿਲਾਵਾਂਗੇ। ਇਸ ਤਰ੍ਹਾਂ ਜਿੱਥੇ ਦੋ ਚਾਪਾਂ ਆਪਸ ਦੇ ਵਿੱਚ ਮਿਲਦੀਆਂ ਨੇ, ਪੁਆਇੰਟ ਮਿਲਾ ਕੇ ਇਹਨਾਂ ਨੂੰ ਮਿਲਾ ਦਾਂਗੇ ਔਰ ਇਹਨਾਂ ਦੇ ਅੱਧ ਤੋਂ ਬਾਅਦ ਆਪਾਂ ਇੱਕ ਸੈਮੀ ਸਰਕਲ ਲਵਾਂਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਫਿਰ A point ਤੇ ਅਸੀਂ ਕੰਪਾਸ ਦੀ ਸਹਾਇਤਾ ਦੇ ਨਾਲ ਨੱਬੇ ਡਿਗਰੀ ਦਾ ਕੋਣ ਬਣਾਵਾਂਗੇ। ਨੱਬੇ ਡਿਗਰੀ ਦਾ ਕੋਣ ਬਣਾਉਣ ਲਈ ਆਪਾਂ ਚਾਪ ਲਈ, ਫਿਰ ਫਸਟ ਚਾਪ, ਫਸਟ ਚਾਪ ਤੋਂ ਸੈਕਿੰਡ ਚਾਪ ਔਰ ਇਹਨਾਂ ਦੋਨਾਂ ਚਾਪਾਂ ਤੋਂ ਉੱਪਰ ਵਾਲੇ ਪਾਸੇ ਦੋ ਚਾਪਾਂ ਆਪਸ ਵਿੱਚ ਕੱਟਦੀਆਂ ਹੋਈਆਂ ਲਗਾਵਾਂਗੇ ਔਰ ਇੱਥੇ ਅਸੀਂ ਨੱਬੇ ਡਿਗਰੀ ਦਾ ਕੋਣ ਬਣਾ ਕੇ ਜਿੱਥੇ ਨੱਬੇ ਡਿਗਰੀ ਦਾ ਕੋਣ ਬਣ ਰਿਹਾ ਵਾ ਉਸ ਪੁਆਇੰਟ ਨੂੰ E point ਨਾਲ ਮਿਲਾਵਾਂਗੇ। ਪਹਿਲਾਂ ਦਿੱਤੇ ਗਏ ਪੁਆਇੰਟ ਦਾ ਨਾਮ C ਦੇਵਾਂਗੇ। ਇਸ ਤਰ੍ਹਾਂ ਅਸੀਂ E ਤੋਂ C ਦੂਰੀ ਜਿੰਨੀ ਕੰਪਾਸ ਖੋਲ੍ਹ ਕੇ ਹੇਠਾਂ ਨੂੰ ਇੱਕ ਚਾਪ ਲਗਾਵਾਂਗੇ ਜੋ ਦਿੱਤੀ ਹੋਈ ਚਾਪ ਤੇ D ਬਿੰਦੂ ਤੇ ਮਿਲੇਗੀ ਔਰ D ਔਰ E ਬਿੰਦੂ ਨੂੰ ਆਪਸ 'ਚ ਮਿਲਾ ਦਾਂਗੇ। ਇਹ ਸਾਡਾ ਆਨਸਰ ਲਾਈਨ ਹੈ। ਜਿਵੇਂ ਉਹਨੇ ਕਿਹਾ ਸੀਗਾ ਕਿ ਦਿੱਤੀ ਗਈ ਚਾਪ ਦੀ ਛੋਹਤ ਰੇਖਾ ਖਿੱਚੋ, ਠੀਕ ਹੈ, ਇਹ ਛੋਹਤ ਰੇਖਾ ਵਾ ਜੋ ਦਿੱਤੀ ਗਈ ਚਾਪ ਤੇ ਖਿੱਚੀ ਗਈ ਹੈ। ਧੰਨਵਾਦ।